ਪਿੰਡਾਂ ਵਾਲੀ ਸਰਕਾਰ ਚੁਣਨ ਲਈ ਜਿੱਥੇ ਲੋਕਾਂ ਵਿੱਚ ਭਾਰੀ ਉਤਸ਼ਾਹ ਹੈ, ਉੱਥੇ ਉਮੀਦਵਾਰ ਵੀ ਕਾਗਜ਼ ਭਰਾਉਣ ਲਈ ਪੱਬਾਂ ਭਾਰ ਹੋਏ ਦਿਖਾਈ ਦਿੱਤੇ। ਅੱਜ ਅਖੀਰਲੇ ਦਿਨ ਬਲਾਕ ਸੁਧਾਰ ਤੋਂ ਪਿੰਡ ਦਾਖਾ ਤੋਂ ਵਰਿੰਦਰ ਸਿੰਘ ਸੇਖੋਂ, ਪਿੰਡ ਭਨੋੜ ਤੋਂ ਸੁਖਪਾਲ ਸਿੰਘ ਸ਼ੈਂਪੀ ਭਨੋੜ, ਮੁੱਲਾਂਪੁਰ ਤੋਂ ਬੀਬੀ ਜਗਦੀਪ ਕੌਰ ਅਤੇ ਦੇਤਵਾਲ ਤੋਂ ਜਸਵੀਰ ਕੌਰ ਨੇ ਸਰਪੰਚੀ ਲਈ ਆਪਣੇ ਕਾਗਜ਼ ਦਾਖਲ ਕੀਤੇ। ਇਸ ਮੌਕੇ ਰਿਟਰਨਿੰਗ ਅਫਸਰ ਸੁਖਜੀਤ ਸਿੰਘ ਨੇ ਕਿਹਾ ਕਿ ਇਹਨਾਂ ਉਮੀਦਵਾਰਾਂ ਦੇ ਕਾਗਜ਼ਾਂ ਦੀ ਫਾਈਲਾਂ ਜਮ੍ਹਾਂ ਹੋ ਚੁੱਕੀ ਹੈ, ਬਕਾਇਦਾ ਇਹਨਾਂ ਨੂੰ ਰਸੀਦਾਂ ਕੱਟ ਕੇ ਦੇ ਚੁੱਕੀਆਂ ਹਨ। ਭਲਕੇ ਪੰਜ ਅਕਤੂਬਰ ਨੂੰ ਸਕਰੀਨਿੰਗ ਕੀਤੀ ਜਾਵੇਗੀ। ਜਿਹੜੇ ਕਾਗਜ਼ਾਤ ਸਹੀ ਪਾਏ ਜਾਣਗੇ, ਉਹਨਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਜਾਣਗੇ। ਆਰਓ ਸੁਖਜੀਤ ਸਿੰਘ ਨੇ ਅੱਗੇ ਕਿਹਾ ਕਿ ਉਹਨਾਂ ਕੋਲ ਪਿੰਡ ਬੱਦੋਵਾਲ, ਕੈਲਪੁਰ, ਬੜੈਚ, ਜੰਗਪੁਰ, ਰੁੜਕਾ, ਹਸਨਪੁਰ, ਦੇਤਵਾਲ ਆਦਿ ਪਿੰਡਾਂ ਦੇ ਕਾਗਜ਼ਾਤ ਦਾਖਲ ਹੋਏ ਹਨ। ਆਓ ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਆਏ ਹੋਏ ਅਧਿਕਾਰੀਆਂ ਨਾਲ ਅਤੇ ਸਰਪੰਚਾਂ ਨਾਲ ਜੋ ਉਮੀਦਵਾਰ ਸਰਪੰਚੀ ਲਈ ਖੜੇ ਹਨ। ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ।
ਅੱਜ ਫਾਰਮ ਭਰਿਆ ਤੁਸੀਂ, ਕੁਝ ਅੜਚਨਾਂ ਪੈਦਾ ਹੋਈਆਂ ਸੀਗੀਆਂ, ਕੀ ਕਹਿਣਾ ਵੀ ਜੀ?
ਹਾਂਜੀ ਬਾਈ। ਅੜਚਣਾ ਬਾਈ ਜੀ ਬਹੁਤ ਜ਼ਿਆਦਾ ਪੈਦਾ ਹੋਈਆਂ ਸੀ, ਪਰ ਵਾਹਿਗੁਰੂ ਦੀ ਕਿਰਪਾ ਸਦਕਾ ਤੇ ਪਿੰਡ ਦੇ ਸਾਥ ਸਦਕਾ ਸਾਰੀਆਂ ਅੜਚਣਾਂ ਦੂਰ ਹੋ ਗਈਆਂ। ਹਾਈ ਕੋਰਟ ਤੋਂ ਮੈਨੂੰ ਮਨਜ਼ੂਰੀ ਮਿਲੀ ਆ, ਮੈਂ ਇਲੈਕਸ਼ਨ ਲੜ ਸਕਦਾ ਵਾਂ। ਅੱਜ ਮੈਂ ਪੇਪਰ ਫਾਈਲ
ਜੀ, ਤੇ ਕਿਸ ਤਰ੍ਹਾਂ ਲੱਗਿਆ ਭਰਾ ਤੁਹਾਡੇ ਨਾਲ ਪਿੰਡ ਵਾਸੀਆਂ ਨਾਲ ਸਹਿਯੋਗ?
ਬਾਈ ਜੀ, ਪਿੰਡ ਵਾਸੀਆਂ ਦੇ ਸਹਿਯੋਗ ਦੀ ਹਿੰਮਤ ਆ ਜਿਹੜੀ ਐਡੀ ਵੱਡੀ ਲੜਾਈ ਲੜ ਕੇ ਚੌਂ ਦਿਨਾਂ ਦੇ ਵਿੱਚ ਹਾਈ ਕੋਰਟ ਤੋਂ ਆਰਡਰ ਪੈ ਕੇ ਫਾਈਲ ਮੈਂ ਅੱਜ ਜਮ੍ਹਾਂ ਕਰਾਈ।
ਹੁਣ ਕਿਸੇ ਤਰ੍ਹਾਂ ਕੋਈ ਹੈ ਤਾਂ ਨਹੀਂ ਅੜਚਨ ਪੈਦਾ ਹੋਈ ਜੀ?
ਕਿਸੇ ਇੱਕ ਪਰਸੈਂਟ ਨਹੀਂ। ਹਾਈ ਕੋਰਟ ਦੇ ਆਰਡਰ ਦਾ ਵੱਡਾ ਸੁਪਰੀਮ ਕੋਰਟ ਦੇ ਉੱਤੇ ਜਾ ਸਕਦੇ ਆ ਤਾਂ ਹੋ ਸਕਦਾ, ਨਹੀਂ ਹਾਈ ਕੋਰਟ ਦੇ ਆਰਡਰ ਮੇਰੇ ਕੋਲ ਲੜਦੇ।
ਵਿਰੋਧੀਆਂ ਨੇ ਤੁਹਾਨੂੰ ਦਬਾਉਣ ਦੀ ਕੋ- ਕੋਸ਼ਿਸ਼ ਕੀਤੀ ਜੀ ਪੂਰੇ?
ਵਿਰੋਧੀ ਨੇ ਦਬਾਉਣ ਦੀ, ਮੇਰੇ ਪੰਚਾਂ ਨੂੰ ਬਹਾਉਣ ਦੀ, ਮੈਨੂੰ ਦਬਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਆ, ਪਰ ਮੇਰੇ ਜਿਹੜੇ ਸਪੋਰਟਰ ਵਾ, ਮੇਰੇ ਵੋਟਰ ਵਾ, ਮੇਰੇ ਭਾਈ ਆ, ਮੇਰਾ ਪਿੰਡ ਵਾ, ਮੇਰੇ ਨਾਲ ਖੜਾ, ਮੈਨੂੰ ਕਿਸੇ ਚੀਜ਼ ਦੀ ਕੋਈ ਚਿੰਤਾ ਨਹੀਂ।
ਠੀਕ ਹੈ ਵੀਰ ਜੀ, ਠੀਕ ਹੈ, ਧੰਨਵਾਦ। ਪ੍ਰਧਾਨ ਜੀ, ਅੱਜ ਤੁਸੀਂ ਫਾਰਮ ਭਰਨ ਆਏ ਹੋ ਦਾਖੇ ਪਿੰਡ ਦੇ, ਕੀ ਕਹਿਣਾ ਜੀ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਸਾਡੀ ਪੰਚਾਇਤੀ ਇਲੈਕਸ਼ਨਾਂ ਨੇ, ਇੰਨਾ ਬਿਜ਼ੀ ਸ਼ਡਿਊਲ ਹੋਣ ਕਰਕੇ, ਝੋਨੇ ਦਾ ਸੀਜ਼ਨ ਹੋਣ ਦੇ ਬਾਵਜੂਦ ਵੀ ਸਾਡੇ ਸਾਰੇ ਭੈਣ ਭਰਾ ਇਲੈਕਸ਼ਨਾਂ ਨੂੰ ਲੈ ਕੇ ਬਹੁਤ ਉਤਸ਼ਾਹਿਤ ਆ, ਬਹੁਤ ਹੁੰਮ ਹੁਮਾ ਕੇ ਸਾਰੇ ਕਾਗਜ਼ ਭਰਨ ਪਹੁੰਚੇ ਨੇ ਔਰ ਮੈਂ ਉਮੀਦ ਕਰਦੀ ਹਾਂ ਕਿ ਜਿਹੜੀ ਸਰਕਾਰ ਆ ਕਿ ਚੋਣਾਂ ਨੂੰ ਨਿਰਪੱਖ ਕਰਾਵੇ।
ਅੱਜ ਅੱਜ ਤੁਸੀਂ ਅ, ਕਿਹਦੇ ਹਮਾਇਤ ਤੇ ਆਏ ਹੋ? ਮਤਲਬ ਕਿਹਦੇ ਕਾਗਜ਼ ਭਰਾਉਣ ਆਏ ਜੀ?
ਨਹੀਂ ਜੀ, ਮੈਂ ਤਾਂ ਕਾਂਗਰਸ ਪਾਰਟੀ ਦੇ ਮੇਰੇ ਸਾਡੇ ਬਹੁਤ ਹੀ ਸੂਝਵਾਨ ਸਾਡੇ ਹਰਜੀਤ ਕੌਰ ਸਾਡੇ ਮਾਸੀ ਜੀ ਵੀ ਨੇ, ਜਿਹੜੇ ਕਿ ਅ, ਦਾਖਾ ਤੋਂ ਮੈਂਬਰ ਪੰਚਾਇਤ ਬਣੇ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਲੇਡੀਜ਼ ਵੀ ਉਹਨਾਂ ਦੀ ਵੀ ਬਰਾਬਰ ਦੀ ਭਾਈ ਭਾਈਵਾਲਤਾ ਹੋਊਗੀ ਪੰਚਾਇਤ ਦੇ ਵਿੱਚ, ਹਰੇਕ ਪੰਚਾਇਤ ਦੇ ਵਿੱਚ, ਹਰੇਕ ਪਿੰਡ ਦੀ ਪੰਚਾਇਤ।